ਇੱਕ ਪਾਸੇ ਉਹਨਾਂ ਨੇ ਸਾਈਨ ਕਰਕੇ ਰਸੀਦ ਦਿੱਤੀ ਹੈ, ਜਿਹੜੀ ਕਿ ਸਾਰਾ ਕੁਝ ਕਾਗਜ਼ ਪੂਰੇ ਨੇ, ਔਰ ਸ਼ਾਮ ਨੂੰ ਆਬਜੈਕਸ਼ਨ ਲਾਈ। ਦੂਜਾ, ਆਰਓ ਸਾਹਿਬ ਆਪ ਅੰਦਰ ਮੰਨੇ ਕਿ 3 ਵਜੇ ਤੱਕ ਸਕਰੂਟਨੀ ਦਾ ਟਾਈਮ ਸੀ ਔਰ ਉਹਨਾਂ ਨੇ ਸਾਰੇ ਕੈਂਡੀਡੇਟਸ ਨੂੰ ਬੁਲਾਉਣਾ ਸੀ, ਪਰ ਉਹਨਾਂ ਨੇ ਕਿਸੇ ਕੈਂਡੀਡੇਟ ਨੂੰ ਬੁਲਾਇਆ ਨਹੀਂ। ਔਰ ਜਿਹੜੇ ਸਾਡੇ ਇੱਥੋਂ ਦੇ ਹਲਕਾ ਵਿਧਾਇਕ ਹੈ, ਉਹਨਾਂ ਦੇ ਜਿਹੜੇ ਕਾਰੋਬਾਰ ਹੈ, ਉਹ ਸ਼ੁਰੂ ਤੋਂ ਹੀ ਦਬਦਬਾ ਵਾਲੇ ਰਹੇ ਹੈ, ਕਿਉਂਕਿ ਉਹ ਮਿੱਟੀ ਪੱਟਣ ਦਾ ਕੰਮ ਕਰਦੇ ਆ ਔਰ ਅੱਜ ਉਹਨਾਂ ਨੇ ਬਿਲਗੇ ਦੇ ਵਿੱਚ ਵੀ ਜਿਹੜੇ ਲੋਕਾਂ ਦੇ ਆ, ਇਹ ਮਿੱਟੀ ਪੱਟਣ ਦਾ ਕੰਮ ਕੀਤਾ। ਔਰ ਅੱਜ ਮੈਂ ਹੱਥ ਬੰਨ੍ਹ ਕੇ ਸਾਰੇ ਬਿਲਗਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਚੋਰ ਔਰ ਚੌਂਕੀਦਾਰ ਦਾ ਫਰਕ ਪਛਾਣੋ।
ਕਿ ਦੇਖੋ, ਇੱਕ ਪਾਸੇ ਤਾਂ ਨਸ਼ਾ ਵੇਚਣ ਵਾਲੇ ਨੇ, ਜਿਹਨੂੰ ਕਿਹਾ ਜਾ ਰਿਹਾ ਕਿ ਉਹ ਸਲੇਡਾ ਆ ਇੱਥੇ ਦਾ, ਕਦੀ ਕਿਸੇ ਪਾਰਟੀ ਨਾਲ, ਕਦੀ ਕਿਸੇ ਪਾਰਟੀ ਨਾਲ, ਕਦੀ ਕਿਸੇ ਪਾਰਟੀ ਨਾਲ। ਤੇ ਇਹ ਪਾਪਾਂ ਦਾ ਘੜਾ ਹੁਣ ਭਰ ਗਿਆ। ਇਹ ਪਾਪਾਂ ਦਾ ਘੜਾ, ਇਹ ਟੁੱਟਣਾ ਹੀ ਟੁੱਟਣਾ ਆ। ਤੇ ਬੀਬੀ ਨੂੰ ਦੱਸਦੇ ਆ, ਬੀਬੀ, ਸਰਕਾਰ ਬਦਲ ਜਾਣੀ ਆ, ਐਵੇਂ ਨਾ ਸਮਝੀਂ ਕਿ ਇਦਾਂ ਹੀ ਸਭ ਕੁਝ ਇਦਾਂ ਰਹਿਣਾ ਆ। ਧੱਕਾ ਕਰੋਗੇ ਤੇ ਤੁਹਾਨੂੰ ਇਹ ਧੱਕੇ ਦਾ ਜਿਹੜਾ ਸਿੱਟਾ ਆ, ਉਹਦਾ ਅੰਜਾਮ ਭੁਗਤਣੇ ਪੈਣਗੇ। ਲੋਕਾਂ ਨੇ ਭੁੱਲਣਾ ਨਹੀਂ ਨਾ। ਜੋ ਨਾ ਸੋ ਤੁਹਾਡੇ ਰਾਜ ਵਿੱਚ ਹੋ ਰਿਹਾ, ਜਿੰਨੀ ਕਰਪਸ਼ਨ, ਜਿੰਨੀ ਬੇਈਮਾਨੀ, ਜਿੰਨਾ ਨਸ਼ਾ, ਜਿੰਨੇ ਧੱਕੇ ਹੋ ਰਹੇ ਆ, ਜਿੰਨੀ ਤੁਸੀਂ ਰੇਤਾ ਚੱਕ ਰਹੇ ਹੋ। ਇਹਦਾ ਮਤਲਬ ਇਹ ਨਹੀਂ ਕਿ ਤੂੰ ਨਕੋਦਰ ਦੀ ਮਾਲਕ ਆ, ਤੂੰ ਨਕੋਦਰ ਦੀ ਸੇਵਾਦਾਰ ਆ। ਤੇ ਦਾ ਕਤਲ ਹੋਇਆ, ਜਮਹੂਰੀਅਤ ਦਾ ਘਾਣ ਹੋਇਆ ਬਿਲਗੇ ਦੇ ਵਿੱਚ। ਨਗਰ ਪੰਚਾਇਤ ਦੀ ਇਲੈਕਸ਼ਨ ਦਾ ਜਿਹੜਾ ਪ੍ਰਕਿਰਿਆ ਚੱਲ ਰਹੀ ਆ, ਕਾਗਜ਼ ਸਾਰਿਆਂ ਨੇ ਭਰਤੇ। ਆਪਣਾ ਦੇਸ਼ ਇੱਕ ਲੋਕਤੰਤਰਿਕ ਦੇਸ਼ ਆ, ਹਰ ਇੱਕ ਨੂੰ ਅਧਿਕਾਰ ਆ ਇਲੈਕਸ਼ਨ ਲੜਨ ਦਾ ਜਾਂ ਜੋ ਵੀ ਉਹਦਾ ਮਨ ਕਰਦਾ ਉਹ ਕਰ ਸਕਦਾ ਆ, ਚਾਹੇ ਕਿਸੇ ਖੇਤਰ ਵਿੱਚ ਵੀ ਹੋਵੇ। ਪਰ ਜੇ ਆਪਾਂ ਆਪਣੇ ਦੇਸ਼ ਨੂੰ ਲੋਕਤੰਤਰਿਕ ਦੇਸ਼ ਆਖਦੇ ਆ, ਤੇ ਜਿਹੜਾ ਸਭ ਤੋਂ ਪਹਿਲੀ ਪੌੜੀ ਆ, ਪੌੜਾ ਹੈਗਾ ਲੋਕਤੰਤਰ ਦਾ, ਹੁੰਦੀਆਂ ਪੰਚਾਇਤਾਂ, ਚਾਹੇ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਹੋਣ ਜਾਂ ਬਿਲਗੇ ਦੀ ਨਗਰ ਪੰਚਾਇਤ ਹੋਵੇ, ਪਹਿਲੀ ਪੌੜੀ ਇਹ ਲੋਕਤੰਤਰ ਦੇ ਥੰਮ੍ਹ ਦੀ ਇਹ ਆ। ਤੇ ਉਸ ਪੌੜੀ ਨੂੰ ਢਾਉਣ ਲੱਗੇ ਆ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ। ਇਹਨਾਂ ਦੇ ਇਸ਼ਾਰਿਆਂ ਤੇ ਜਿਹੜੀ ਇੱਥੇ ਦੀ ਐਮਐਲਏ ਆ ਬੀਬੀ ਆਮ ਆਦਮੀ ਦੀ, ਇੱਥੇ ਉਹਦਾ ਚਹੇਤਾ ਇੱਕ, ਉਹਦੇ ਕਹਿਣ ਤੇ ਦੋ ਵਾਰਡਾਂ ਦੇ ਜਿਹੜੇ ਆਪਣੇ ਕੈਂਡੀਡੇਟਾਂ ਦੇ ਨਾਮਜ਼ਦਗੀ ਸੀਗੇ ਪੇਪਰ, ਉਹ ਰੱਦ ਕਰਤੇ ਬਿਨਾਂ ਕਿਸੇ ਵਜ੍ਹਾ ਤੋਂ। ਸਾਰੇ ਪੇਪਰ ਮੁਕੰਮਲ ਤੌਰ ਤੇ ਸਹੀ ਕਰਕੇ ਭਰੇ ਗਏ ਆ। ਬਾਕੀ ਵੀ 13 ਹੀ ਉਸ ਤਰਜ਼ ਤੇ ਭਰੇ ਆ, ਸਾਰੇ ਡਾਕੂਮੈਂਟ ਨਾਲ ਲੱਗੇ ਆ। ਲੇਕਿਨ ਇਹ ਜਿਹੜੇ ਅਫਸਰ ਆ, ਇੱਕ ਦੋ ਅਫਸਰਾਂ ਦਾ ਇਹ ਜ਼ਿਆਦਾ ਉਹਨਾਂ ਦੇ ਚਹੇਤੇ ਬਣੇ ਆ। ਇੱਕ ਆ ਸਵਰਨਜੀਤ ਸਿੰਘ, ਜਿਹੜਾ ਕੋਆਪਰੇਟਿਵ ਦਾ ਇੰਸਪੈਕਟਰ ਆ, ਇਸ ਬੰਦੇ ਨੇ ਪਹਿਲਾਂ ਨਕੋਦਰ ਦੀ ਜਿਹੜੀ ਆਪਣੇ ਬਲਾਕ ਦੀ ਗ੍ਰਾਮ ਪੰਚਾਇਤ ਇਲੈਕਸ਼ਨ ਹੋਈ, ਉੱਥੋਂ ਇਹਨੇ ਟਾਹਲੀ ਪਿੰਡ ਦੇ ਸਮੂਹਕ ਪੇਪਰ ਰਿਜੈਕਟ ਕੀਤੇ, ਸ਼ੰਕਰ ਦੇ ਕੀਤੇ, ਹਸੈਨਾਬਾਦ ਦੇ ਕੀਤੇ, ਸਰੀ ਦੇ ਕੀਤੇ, ਕਈ ਪਿੰਡਾਂ ਦੇ, ਚੱਕ ਮੰਗਲਾਣੀ ਦੇ ਕੀਤੇ ਨੇ, ਪੰਜ ਸੱਤ ਪਿੰਡਾਂ ਦੇ ਕਰਕੇ ਆਇਆ ਉੱਥੋਂ, ਪਰ ਇਹਨੂੰ ਹਜੇ ਸਬਕ ਨਹੀਂ ਇਹਨੇ ਸਿੱਖਿਆ। ਫਿਰ ਇਹਨੇ ਆ ਕੇ ਇੱਥੇ ਕੀਤਾ। ਤੇ ਰਿਟਰਨਿੰਗ ਅਫਸਰ ਦੀ ਵੀ ਜ਼ਿੰਮੇਵਾਰੀ ਆ, ਇਹ ARO ਆ, ਜਿਹੜਾ ਆਪਣੇ SDO ਮੰਡੀ ਬੋਰਡ ਆ, ਇਹਨਾਂ ਦੋਵਾਂ ਨੇ ਬਹੁਤ ਵੱਡਾ ਗਲਤ ਕੰਮ ਕੀਤਾ, ਗੈਰ ਕਾਨੂੰਨੀ ਕੰਮ ਕੀਤਾ ਆ। ਸੋ ਇਹ ਸਾਰਾ ਪਿੰਡ ਇੱਥੇ ਅੱਜ ਧਰਨੇ ਤੇ ਬੈਠਾ ਸੀਗਾ। ਸਾਰੀਆਂ ਪਾਰਟੀਆਂ ਆਈਆਂ ਆ, ਵਿੱਚੇ ਹੀ ਕਾਂਗਰਸ ਪਾਰਟੀ, ਬਹੁਜਨ ਸਮਾਜ ਪਾਰਟੀ, ਕਮਿਊਨਿਸਟ ਪਾਰਟੀ ਐਂਡ ਅਕਾਲੀ ਦਲ, ਸਾਰੀਆਂ ਪਾਰਟੀਆਂ ਕਰਕੇ ਸਾਂਝਾ ਫਰੰਟ ਬਣਾ ਕੇ ਇਹ ਇਲੈਕਸ਼ਨ ਲੜ ਰਹੇ ਆ। ਤੇ ਜੇ ਹੁਣ ਬਿਲਗੇ ਵਾਲੇ ਬੜੇ ਸਿਆਣੇ ਆ, ਜੇ ਮਤਲਬ ਬਿਲਗਾ ਇਸ ਗੱਲ ਤੇ ਵਿਚਾਰ ਕਰੂਗਾ, ਅਸੀਂ ਤਾਂ ਕਹਾਂਗੇ 13 ਦੀਆਂ 13 ਸੀਟਾਂ ਦੀ ਇਲੈਕਸ਼ਨ ਹੋਣੀ ਚਾਹੀਦੀ ਆ। DC ਸਾਹਿਬ ਨੂੰ ਲਿਖ ਕੇ ਦੇਤਾ, DC ਸਾਹਿਬ ਤੇ ਪ੍ਰਮਾਤਮਾ ਮਿਹਰ ਕਰਨ, ਮਨ ਮਿਹਰ ਹੋਵੇ ਤੇ DC ਸਾਹਿਬ ਇਹਨਾਂ ਦੋਵਾਂ ਵਾਰਡਾਂ ਦੇ ਵੀ ਜਿਹੜੀਆਂ ਚੋਣਾਂ ਕਰਾਉਣ। ਪਰ ਅਸੀਂ ਬਿਲਗੇ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੋਟਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਖੋ, ਇੱਕ ਪਾਸੇ ਤਾਂ ਨਸ਼ਾ ਵੇਚਣ ਵਾਲੇ ਨੇ, ਜਿਹਨੂੰ ਕਿਹਾ ਜਾ ਰਿਹਾ ਕਿ ਉਹ ਸਲੇਡਾ ਆ ਇੱਥੇ ਦਾ, ਕਦੀ ਕਿਸੇ ਪਾਰਟੀ ਨਾਲ, ਕਦੀ ਕਿਸੇ ਪਾਰਟੀ ਨਾਲ, ਕਦੀ ਕਿਸੇ ਪਾਰਟੀ ਨਾਲ, ਤੇ ਇਹ ਪਾਪਾਂ ਦਾ ਘੜਾ ਹੁਣ ਭਰ ਗਿਆ। ਇਹ ਪਾਪਾਂ ਦਾ ਘੜਾ ਇਹ ਟੁੱਟਣਾ ਹੀ ਟੁੱਟਣਾ ਆ। ਇਹ ਜਿਹੜਾ ਲੇਖਾ ਜੋਖਾ ਹੋਣਾ ਹੀ ਆ। ਤੇ ਬੀਬੀ ਨੂੰ ਦੱਸਦੇ ਆ, ਬੀਬੀ, ਸਰਕਾਰ ਬਦਲ ਜਾਣੀ ਆ, ਐਵੇਂ ਨਾ ਸਮਝੀਂ ਕਿ ਇਦਾਂ ਹੀ ਸਭ ਕੁਝ ਇਦਾਂ ਹੀ ਰਹਿਣਾ ਆ। ਇਹ 2 ਸਾਲਾਂ ਦੀ ਗੱਲ ਆ, ਸਾਲ ਡੇਢ ਸਾਲ ਦੀ ਗੱਲ ਆ, ਲੋਕਾਂ ਨੇ ਮੂੰਹ ਤਾਂ ਫੇਰਿਆ ਹੀ ਹੈ ਤੁਹਾਡੇ ਤੋਂ। ਧੱਕਾ ਕਰੋਗੇ ਤੇ ਤੁਹਾਨੂੰ ਇਹ ਧੱਕੇ ਦਾ ਜਿਹੜਾ ਸਿੱਟਾ ਆ, ਉਹਦਾ ਅੰਜਾਮ ਭੁਗਤਣੇ ਪੈਣਗੇ। ਲੋਕਾਂ ਨੇ ਭੁੱਲਣਾ ਨਹੀਂ, ਨਾ ਅਸੀਂ ਭੁੱਲਣਾ ਆ। ਸਾਡੇ ਪਿੰਡੇ ਤੇ ਜ਼ਖਮ ਤੁਸੀਂ ਕਰ ਰਹੇ ਹੋ, ਤੁਸੀਂ ਲੋਕਤੰਤਰ ਦਾ ਘਾਣ ਕੀਤਾ ਆ। ਪਹਿਲਾਂ ਪੰਚਾਇਤਾਂ 'ਚ ਵੀ ਕੀਤਾ, ਹੁਣ ਬਿਲਗੇ ਦੀ ਪਵਿੱਤਰ ਧਰਤੀ ਤੇ ਆ ਕੇ ਕੀਤਾ। ਪਰ ਬਿਲਗੇ ਦੇ ਜਿਹੜੇ ਵੋਟਰ ਨੇ ਬਹੁਤ ਸਿਆਣੇ ਆ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜਾ ਫਰੰਟ ਬਣਿਆ ਬਿਲਗੇ ਵਿੱਚ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ, ਬਿਲਗੇ ਦੇ ਵੋਟਰ ਇਹਨਾਂ ਜਿਹੜਾ ਝਾੜੂ ਦਾ ਸਫਾਇਆ ਕਰਨਗੇ ਇਸ ਇਲੈਕਸ਼ਨ ਤੋਂ, ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਲੋਕਾਂ ਨਾਲ ਕਿੱਦਾਂ ਧੱਕਾ ਕਰੀਦਾ, ਲੋਕਾਂ ਦੇ ਹੱਕਾਂ ਦੀ ਰਾਖੀ ਕਰਨੀ ਚਾਹੀਦੀ, ਹੱਕਾਂ ਤੇ ਡਾਕਾ ਨਹੀਂ ਮਾਰਨਾ ਚਾਹੀਦਾ। ਜੇ ਸਾਨੂੰ ਇਸ ਸੰਵਿਧਾਨ ਵਿੱਚ ਇਲੈਕਸ਼ਨ ਲੜਨ ਦਾ ਸਾਨੂੰ ਮੌਕਾ ਦਿੱਤਾ ਆ ਬਾਬਾ ਸਾਹਿਬ ਡਾਕਟਰ BR Ambedkar ਜੀ ਨੇ, ਇਹ ਆਪਣੇ ਸੰਵਿਧਾਨ ਉਹਦੀ ਰਚਨਾ ਕਰਕੇ, ਤੇ ਤੁਸੀਂ ਸਾਡੇ ਲੋਕਾਂ ਤੋਂ ਇਹ ਜਿਹੜਾ ਸੰਵਿਧਾਨਿਕ ਹੱਕ ਖੋਹ ਰਹੇ ਹੋ, ਤੇ ਤੁਹਾਨੂੰ ਕੀ ਹੱਕ ਆ ਫਿਰ ਰਾਜ ਕਰਨ ਦਾ? ਤੁਹਾਡਾ ਕੋਈ ਹੱਕ ਨਹੀਂ ਬਣਦਾ। ਤੁਸੀਂ ਕਹਿੰਦੇ ਸੀ ਅਸੀਂ ਇੱਕ ਨਵੀਂ ਸੋਚ ਲੈ ਕੇ ਆਏ ਆ, ਅਸੀਂ ਇੱਕ ਨਵੇਂ ਤਰੀਕੇ ਨਾਲ ਪੰਜਾਬ ਦੀ ਸੇਵਾ ਕਰਾਂਗੇ। ਤੁਸੀਂ ਤਾਂ ਸਾਰਾ ਕੁਝ ਹੀ ਛਿੱਕੇ ਤੇ ਟੰਗਤਾ।
ਜੋ ਨਾ ਸੋ ਤੁਹਾਡੇ ਰਾਜ ਵਿੱਚ ਹੋ ਰਿਹਾ, ਜਿੰਨੀ ਕਰਪਸ਼ਨ, ਜਿੰਨੀ ਬੇਈਮਾਨੀ, ਜਿੰਨਾ ਨਸ਼ਾ, ਜਿੰਨੇ ਧੱਕੇ ਹੋ ਰਹੇ ਆ, ਜਿੰਨੀ ਤੁਸੀਂ ਰੇਤਾ ਚੱਕ ਰਹੇ ਹੋ, ਆ ਕੌਣ ਨਹੀਂ ਜਾਣਦਾ ਕਿ ਆ ਬੀਬੀ ਰੇਤਾ ਸ਼ਰੇਆਮ ਚੱਕਦੀ ਆ, ਪੈਸੇ ਤੋਂ ਬਗੈਰ ਕੰਮ ਨਹੀਂ ਹੁੰਦਾ ਕੋਈ। ਸੋ ਇਹ ਲੋਕਾਂ ਨੇ, ਲੋਕ ਰਾਜ ਆ, ਇਹ ਰਾਜੇ ਲੋਕ ਨੇ, ਕੋਈ ਐਮਐਲਏ ਰਾਜਾ ਨਹੀਂਗਾ। ਜੇ ਐਮਐਲਏ ਬਣ ਗਈ ਤੂੰ, ਇਹਦਾ ਮਤਲਬ ਇਹ ਨਹੀਂ ਕਿ ਤੂੰ ਨਕੋਦਰ ਦੀ ਮਾਲਕ ਆ, ਤੂੰ ਨਕੋਦਰ ਦੀ ਸੇਵਾਦਾਰ ਆ। ਤੈਨੂੰ ਨਕੋਦਰ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਨਕੋਦਰ ਵਾਲਿਆਂ ਤੇ ਜ਼ੁਲਮ ਨਹੀਂ ਕਰਨਾ ਚਾਹੀਦਾ। ਇਹਨਾਂ ਗੱਲਾਂ ਦਾ ਜਵਾਬ ਬਿਲਗਾ ਦਊਗਾ ਤੇ ਸਾਨੂੰ ਉਮੀਦ ਆ ਕਿ ਬਿਲਗੇ ਵਾਲੇ ਜਿਹੜੇ ਇਸ ਫਰੰਟ ਦੇ ਉਮੀਦਵਾਰ ਆ, ਉਹਨਾਂ ਨੂੰ ਇਸ ਇਲੈਕਸ਼ਨ ਵਿੱਚ ਚੁਣਨਗੇ ਤਾਂ ਵਧੀਆ ਤਰੀਕੇ ਨਾਲ ਬਿਲਗੇ ਦੀ ਸੇਵਾ ਹੋਊਗੀ। ਇਸ ਧੱਕੇ ਦੇ ਵਿਰੁੱਧ, ਇਸ ਜ਼ੁਲਮ ਦੇ ਵਿਰੁੱਧ ਅੱਜ ਸਮੁੱਚਾ ਬਿਲਗਾ, ਸਾਰੇ ਇਲਾਕੇ ਦੇ ਸਾਰੀਆਂ ਪਾਰਟੀਆਂ ਦੇ ਜਿਹੜੇ ਪਤਵੰਤੇ ਸੱਜਣ ਆਏ, ਲੀਡਰ ਸਾਹਿਬਾਨ ਆਏ, ਬਜ਼ੁਰਗ ਵੀਰ, ਮਾਤਾਵਾਂ, ਭੈਣਾਂ ਆਈਆਂ ਤੇ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਆ ਕਿ ਲੋਕਾਂ ਨੇ ਇਸ ਆਪਣੇ ਧਰਨੇ ਦਾ ਬਹੁਤ ਚੰਗਾ ਭਰਵਾਂ ਹੁੰਗਾਰਾ ਦਿੱਤਾ। ਮੈਂ ਆਪਣੇ ਵੱਲੋਂ ਸਾਰੀ ਹੀ ਜਿਹੜੀ ਅੱਜ ਸੰਗਤ ਇੱਥੇ ਆਈ ਸੀ, ਸਾਰੇ ਪਾਰਟੀਆਂ ਦੇ ਲੀਡਰ ਜਿਹੜੇ ਆਏ ਸਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇੱਕ ਆਸ ਲੈ ਕੇ ਜਾਵਾਂਗੇ। ਪੰਜਵੇਂ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ ਆ ਬਿਲਗਾ, ਗੁਰੂ ਸਾਹਿਬਾਨਾਂ ਨੇ ਨਗਰ ਵਸਾਇਆ ਹੈ ਤੇ ਸਾਨੂੰ ਉਮੀਦ ਤੇ ਆਸ ਆ ਕਿ ਬਿਲਗੇ ਵਾਲੇ ਸਹੀ ਫੈਸਲਾ ਲੈਣਗੇ ਤੇ ਇਸ ਫਰੰਟ ਦੇ ਉਮੀਦਵਾਰਾਂ ਨੂੰ ਇਲੈਕਸ਼ਨ ਵਿੱਚ ਜਿਤਾ ਕੇ ਤੇ ਬਿਲਗੇ ਦੀ ਸੇਵਾ ਉਹਨਾਂ ਦੇ ਹੱਥ ਸੌਂਪਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਬਿਲਗਾ, ਜੋ ਗੁਰੂ ਸਾਹਿਬ ਦੀ ਛੋਹ ਪ੍ਰਾਪਤ ਧਰਤੀ ਔਰ ਸਾਡੇ ਜਿਹੜਾ ਆਜ਼ਾਦੀ ਦੇ ਘੁਲਾਟੀਆਂ ਦਾ ਇਹ ਨਗਰ ਹੋਵੇ ਔਰ ਇੱਥੇ ਵੀ ਜਿਹੜੀ ਇਹ ਸਰਕਾਰ ਹੈ, ਇਹਨੇ ਐਡੀ ਸ਼ਰਮਨਾਕ ਹਰਕਤ ਕੀਤੀ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਜੋ ਰਚਨਾਕਾਰ ਬੀ ਆਰ ਅੰਬੇਦਕਰ ਸਾਹਿਬ ਦੀਆਂ ਫੋਟੋਆਂ ਮਗਰ ਲਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋਆਂ ਮਗਰ ਲਾ ਕੇ, ਇਹਨਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਇਹਨਾਂ ਨੇ ਲੋਕਾਂ ਦੇ ਅਨਜਸਟੀਫਾਈਡ ਤਰੀਕੇ ਨਾਲ ਜਿਹੜੇ ਕਾਗਜ਼ ਆ ਉਹ ਰੱਦ ਕੀਤੇ ਹੈ। ਔਰ ਅੰਦਰ ਜਿਹੜੀ ਸਾਰੀਆਂ ਪਾਰਟੀਆਂ ਦੀ ਮੀਟਿੰਗ ਹੋਈ ਔਰ ਜਿਹੜੀ ਸਭ ਤੋਂ ਵੱਡੀ ਗੱਲ ਸਾਹਮਣੇ ਆਈ, ਜਿਹਦੇ ਮਿੰਟਸ ਆਫ ਮੀਟਿੰਗ ਵੀ ਜਿਹੜੇ ਸਾਈਨ ਹੋ ਕੇ ਡੀਸੀ ਸਾਹਿਬ ਨੂੰ ਭੇਜੇ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਜਿਹੜੇ ਇਹਨਾਂ ਦੇ ਅਫਸਰ ਸੀਗੇ, ਉਹਨਾਂ ਨੇ ਚੈੱਕ ਲਿਸਟ ਟਿਕ ਕੀਤੀ ਹੋਈ ਹੈ, ਜਿਹਦੇ ਵਿੱਚ ਲਿਖਿਆ ਹੋਇਆ ਕਿ ਐਨਓਸੀ ਨਾਲ ਨੱਥੀ ਹੈ, ਪਰ ਉਹਨਾਂ ਨੇ ਆਬਜੈਕਸ਼ਨ ਇਹ ਲਾਈ ਕਿ ਐਨਓਸੀ ਵਿੱਚ ਹੈ ਨਹੀਂ ਸੀ। ਇੱਕ ਪਾਸੇ ਉਹਨਾਂ ਨੇ ਸਾਈਨ ਕਰਕੇ ਰਸੀਦ ਦਿੱਤੀ ਹੈ ਜਿਹੜੀ ਕਿ ਸਾਰਾ ਕੁਝ ਕਾਗਜ਼ ਪੂਰੇ ਨੇ ਔਰ ਸ਼ਾਮ ਨੂੰ ਆਬਜੈਕਸ਼ਨ ਲਾਈ। ਦੂਜਾ ਆਰਓ ਸਾਹਿਬ ਆਪ ਅੰਦਰ ਮੰਨੇ ਕਿ 3 ਵਜੇ ਤੱਕ ਸਕਰੂਟਨੀ ਦਾ ਟਾਈਮ ਸੀ ਔਰ ਉਹਨਾਂ ਨੇ ਸਾਰੇ ਕੈਂਡੀਡੇਟਸ ਨੂੰ ਬੁਲਾਉਣਾ ਸੀ, ਪਰ ਉਹਨਾਂ ਨੇ ਕਿਸੇ ਕੈਂਡੀਡੇਟ ਨੂੰ ਬੁਲਾਇਆ ਨਹੀਂ ਔਰ ਸਕਰੂਟਨੀ ਕਿਸੇ ਨੂੰ ਦਿਖਾਈ ਨਹੀਂ ਗਈ। ਪਰ ਉਹ 2:30 ਵਜੇ ਇੱਥੋਂ ਤਾਲਾ ਲਾ ਕੇ ਸਟਰੋਂਗ ਰੂਮ ਚੈੱਕ ਕਰਨ ਚਲੇ ਗਏ ਔਰ 3:45 ਵਜੇ ਇੱਕ ਪੀਅਨ ਨੇ ਆ ਕੇ ਲਿਸਟ ਪੇਸਟ ਕਰਤੀ, ਜਿਹਦੇ ਉੱਤੇ ਕੋਈ ਕਾਰਨ ਨਹੀਂ ਲਿਖਿਆ ਹੋਇਆ ਸੀ ਕਿ ਜਿਹੜੀ ਹੈ ਕਿਉਂ ਕਾਗਜ਼ ਰੱਦ ਕੀਤੇ ਗਏ। ਜਦੋਂ ਰਾਤੀ ਉਹਨਾਂ ਨੂੰ ਫੋਨ ਕੀਤੇ ਗਏ, ਉਹਨਾਂ ਨੇ ਇਹ ਵੀ ਮੰਨਿਆ ਕਿ ਮੈਂ ਫੋਨ ਬੰਦ ਕਰ ਲਿਆ ਸੀ।
ਜੋ ਲੱਗਦਾ ਹੈ ਕਿ ਸਿਆਸੀ ਦਬਾਅ ਦੇ ਕਾਰਨ, ਕਿਉਂਕਿ ਇੱਥੇ ਬਹੁਤ ਜ਼ਿਆਦਾ ਸਿਆਸੀ ਦਬਾਅ ਹੈ ਔਰ ਜਿਹੜੇ ਸਾਡੇ ਇੱਥੋਂ ਦੇ ਹਲਕਾ ਵਿਧਾਇਕ ਹੈ, ਉਹਨਾਂ ਦੇ ਜਿਹੜੇ ਕਾਰੋਬਾਰ ਹੈ ਉਹ ਸ਼ੁਰੂ ਤੋਂ ਹੀ ਦਬਦਬਾ ਵਾਲੇ ਰਹੇ ਹੈ, ਕਿਉਂਕਿ ਉਹ ਮਿੱਟੀ ਪੱਟਣ ਦਾ ਕੰਮ ਕਰਦੇ ਆ ਔਰ ਅੱਜ ਉਹਨਾਂ ਨੇ ਬਿਲਗੇ ਦੇ ਵਿੱਚ ਵੀ ਜਿਹੜੇ ਲੋਕਾਂ ਦੇ ਇਹ ਮਿੱਟੀ ਪੱਟਣ ਦਾ ਕੰਮ ਕੀਤਾ ਹੈ। ਇਹ ਬਹੁਤ ਸ਼ਰਮਨਾਕ ਘਟਨਾ ਹੈ। ਮੈਂ ਸਮਝਦਾ ਹਾਂ ਕਿ ਅੱਗੇ ਉਹਨਾਂ ਨੇ ਪੰਚਾਇਤਾਂ ਦੇ ਵਿੱਚ ਇਹ ਕੁਛ ਹੀ ਕੀਤਾ ਸੀ ਔਰ ਆਪਣਾ ਭਰਾ ਦਾ ਮੋਹ ਦਿਖਾਉਂਦੇ ਹੋਏ ਟਾਹਲੀ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਭਰਾ ਨੂੰ ਨਿਰਵਿਰੋਧ ਜਿਤਾਇਆ ਸੀ। ਪਰ ਅਸੀਂ ਸੋਚਿਆ ਕਿ ਅਸੀਂ ਇਸ ਵਾਰੀ ਚੁੱਪ ਨਹੀਂ ਬੈਠਾਂਗੇ। ਪਿਛਲੀ ਪਟੀਸ਼ਨ ਵੀ ਜਿਹੜੀ ਹੈ ਉਹ ਹਾਈ ਕੋਰਟ 'ਚ ਵੀ ਔਰ ਇਲੈਕਸ਼ਨ ਪਟੀਸ਼ਨ ਕੋਲ ਵੀ ਚੱਲ ਰਹੀ ਹੈ। ਔਰ ਜਿਹੜੀ ਦੂਜੀ ਗੱਲ ਦੇਖਣ ਨੂੰ ਆਈ ਕਿ ਇੱਕ ਸਵਰਨਜੀਤ ਸਿੰਘ ਨਾਮ ਦਾ ਬੰਦਾ ਜੋ ਇਸ ਮਹਿਕਮੇ ਵਿੱਚ ਹੈ, ਰਜਿਸਟਰਾਰ ਮਹਿਕਮੇ ਦੇ ਵਿੱਚ, ਜਿਹੜੇ ਇਹ ਸੁਸਾਇਟੀਆਂ ਦੇ ਮਹਿਕਮੇ ਦੇ ਵਿੱਚ, ਉਹ ਉਦੋਂ ਵੀ ਉਹਨਾਂ 10 ਪਿੰਡਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਸੀ ਕਿ ਇੱਕੋ ਬਲਾਕ ਦੇ ਵਿੱਚ ਜਿਹੜੇ ਸੀ 7 ਪਿੰਡਾਂ ਦੇ ਕਾਗਜ਼ ਰੱਦ ਕੀਤੇ ਸੀ। ਇੱਥੇ ਵੀ ARO ਉਹੀ ਹੈ ਔਰ ਉਹਨੇ ਇਹ ਗੱਲ ਜਿਹੜਾ ਦੁਬਾਰਾ ਕੀਤਾ ਹੈ। ਅੱਗੇ ਵੀ ਇੱਕ ਦੋ ਸੁਸਾਇਟੀਆਂ ਦੀ ਇਲੈਕਸ਼ਨ ਕਰਾ ਚੁੱਕਾ ਹੈ। ਸੋ ਅੱਜ ਅਸੀਂ ਉਹਦੇ ਖਿਲਾਫ ਵੀ ਜਿਹੜਾ ਲਿਖ ਕੇ ਉੱਤੇ ਸਰਕਾਰ ਨੂੰ ਭੇਜਣ ਲੱਗੇ ਹਾਂ ਕਿ ਇਦਾਂ ਦੇ ਜਿਹੜੇ ਬੰਦੇ ਆ ਇਹ ਗਲਤ ਕੰਮ ਕਰਦੇ ਆ। ਸੋ ਅੱਜ ਬੜੀ ਹੀ ਸ਼ਰਮਨਾਕ ਘਟਨਾ ਹੋਈ ਔਰ ਇਹਦੇ ਇਵਜ਼ ਦੇ ਵਿੱਚ ਅੱਜ ਤੁਸੀਂ ਦੇਖਿਆ ਕਿ ਇੱਥੇ ਬਹੁਤ ਵੱਡਾ ਧਰਨਾ ਪ੍ਰਦਰਸ਼ਨ ਹੋਇਆ ਔਰ ਧਰਨਾ ਪ੍ਰਦਰਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਸਾਰੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਸਾਡੇ ਸੁਧਾਰ ਲਹਿਰ ਦੇ ਲੀਡਰ ਸਰਦਾਰ ਗੁਰਪ੍ਰਤਾਪ ਵਡਾਲਾ ਜੀ, ਜਗਦੀਸ਼ਪੁਰੀ ਜੀ, ਸਾਡੇ ਦੇਵਰਾਜ ਜੀ, ਕਾਮਰੇਡ ਪੁਰਸ਼ੋਤਮ ਜੀ, BJP ਦੇ ਲੀਡਰ ਸਾਹਿਬਾਨ ਔਰ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ ਇੱਥੇ ਇਕੱਠੇ ਹੋਏ, ਕਿਉਂਕਿ ਇਹ ਲੋਕਤੰਤਰ ਦਾ ਘਾਣ ਹੈ। ਅਸੀਂ ਦਿਨ ਰਾਤ ਦੇਸ਼ ਦੇ ਵਿੱਚ ਲੋਕਤੰਤਰ ਦੀ ਸੇਵਾ ਕਰਨ ਲਈ ਇੱਕ ਕਨਸਟੀਟਿਊਸ਼ਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਰਹੇ ਹਾਂ। ਅੱਜ ਤੁਸੀਂ ਦੇਖੋ ਕਿ ਉਸ ਦੋ ਵਾਰਡਾਂ ਦੇ ਵਿੱਚ ਸਾਰੇ ਲੋਕਾਂ ਦਾ ਇੱਕ ਫੰਡਾਮੈਂਟਲ ਰਾਈਟ, ਵੋਟ ਪਾਉਣ ਦਾ ਅਧਿਕਾਰ ਔਰ ਇਲੈਕਸ਼ਨ ਲੜਨ ਦਾ ਅਧਿਕਾਰ ਹੀ ਇਸ ਸਰਕਾਰ ਦੇ ਨੁਮਾਇੰਦੇ MLA ਬੀਬੀ ਇੰਦਰਜੀਤ ਕੌਰ ਜੀ ਨੇ ਛੀਨ ਲਿਆ ਔਰ ਜਿਹੜੇ ਸੰਵਿਧਾਨ ਦੀ ਉਹ ਸਹੁੰ ਖਾ ਕੇ ਕੰਮ ਕਰ ਰਿਹਾ ਹੈ, ਇਹ ਉਹਨਾਂ ਲਈ ਵੀ ਬੜੀ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਵੀ ਕਹੂੰਗਾ ਔਰ ਉੱਪਰ ਅਫਸਰਾਂ ਨੂੰ ਵੀ ਅਸੀਂ ਜੋ ਪਟੀਸ਼ਨ ਹੈ ਉਹ ਪਾਈ ਹੈ, ਅਸੀਂ ਚਾਹਾਂਗੇ ਕਿ ਲੋਕ ਹਿੱਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਡਿਸੀਜਨ ਜਿਹੜਾ ਦੁਬਾਰਾ ਲਿਆ ਜਾਵੇ। ਪਰ ਅੱਜ ਮੈਂ ਹੱਥ ਬੰਨ੍ਹ ਕੇ ਸਾਰੇ ਬਿਲਗਾ ਨਿਵਾਸੀਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਚੋਰ ਔਰ ਚੌਂਕੀਦਾਰ ਦਾ ਫਰਕ ਪਛਾਣੋ। 11 ਸੀਟਾਂ ਤੇ ਇਲੈਕਸ਼ਨ ਹੋਣੀ ਹੈ। ਇਹਨਾਂ ਦੋ ਦੀ ਵੀ ਅਸੀਂ ਲੜਾਈ ਜਿਹੜੀ ਹੈ ਉਹ ਹਾਈ ਕੋਰਟ, ਸੁਪਰੀਮ ਕੋਰਟ ਤੱਕ ਲੜਾਂਗੇ, ਇਹ ਵੀ ਇਲੈਕਸ਼ਨ ਕਰਾ ਕੇ ਹਟਾਂਗੇ। ਪਰ ਅੱਜ ਆਪਾਂ ਸਾਰੇ ਬਿਲਗਾ ਨਿਵਾਸੀਆਂ ਨੂੰ ਇਹ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਉਹ 11 ਦੀਆਂ 11 ਸੀਟਾਂ ਤੇ ਇਦਾਂ ਦੇ ਹੰਕਾਰੀ ਲੋਕਾਂ ਨੂੰ ਨਕਾਰਨ ਔਰ ਜਿਹੜੇ 11 ਦੇ 11 ਸੀਟਾਂ, ਉਹ ਜਿਹੜਾ ਫਰੰਟ ਬਣਿਆ ਹੈ, ਪ੍ਰੋਗਰੈਸਿਵ ਫਰੰਟ ਹੈ, ਜੋ ਬਿਲਗੇ ਲਈ ਕੰਮ ਕਰਨਾ ਚਾਹੁੰਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਤਾ ਕੇ ਤਾਂ ਜੋ ਨਗਰ ਕੌਂਸਲ ਦਾ ਪ੍ਰਧਾਨ ਉਸ ਫਰੰਟ ਚੋਂ ਬਣ ਸਕੇ, ਨਾ ਕਿ ਇਹਨਾਂ ਬੰਦਿਆਂ ਚੋਂ ਬਣ ਸਕੇ ਜਿਨ੍ਹਾਂ ਨੇ ਪਹਿਲੇ ਦਿਨ ਹੀ ਮੱਕਾਰੀ ਦੇ ਔਰ ਜਿਹੜੀ ਨੀਂਹ ਹੈ ਉਹ ਵੀ ਜਿਹੜੀ ਝੂਠ ਦੇ ਜਿਹੜੀ ਸਿਰ ਦੇ ਉੱਤੇ ਰੱਖੀ ਹੈ। ਮੈਂ ਹੱਥ ਬੰਨ੍ਹ ਕੇ ਸਾਰੇ ਨਿਵਾਸੀਆਂ ਨੂੰ ਬੇਨਤੀ ਕਰਦਾ, ਅਫਸਰ ਸਾਹਿਬਾਨਾਂ ਨੂੰ ਇਹ ਰਿਕੁਐਸਟ ਕਰਦਾ ਕਿ ਜੋ ਅੱਜ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਕਿ ਸੋਮਵਾਰ ਤੱਕ, ਕਿਉਂਕਿ ਡਿਸਟ੍ਰਿਕਟ ਰਿਟਰਨਿੰਗ ਅਫਸਰ ਡੀਸੀ ਸਾਹਿਬ ਹੁੰਦੇ ਆ, ਉਹਨਾਂ ਨੇ ਜੋ ਅੰਦਰ ਮੀਟਿੰਗ ਦੇ ਮਿੰਟ ਸੀਗੇ ਉਹ ਸਾਰੇ ਡੀਸੀ ਸਾਹਿਬ ਨੂੰ ਭੇਜਤੇ ਆ। ਸੋਮਵਾਰ ਨੂੰ ਉਹਨਾਂ ਨੂੰ ਮਿਲ ਕੇ ਇਹ ਵੀ ਦੋ ਬਹਾਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਸਾਨੂੰ ਉੱਥੋਂ ਕੋਈ ਇਨਸਾਫ ਨਾ ਮਿਲਿਆ, ਇਦਾਂ ਹੀ ਉਹਨਾਂ ਨੂੰ ਵੀ ਦਬਾਇਆ ਗਿਆ ਜਾਂ ਗਲਤ ਡਿਸੀਜਨ ਲਏ ਗਏ, ਫਿਰ ਅਸੀਂ ਹਾਈ ਕੋਰਟ ਦਾ ਰੁਖ ਵੀ ਸੋਮਵਾਰ ਨੂੰ ਕਰਾਂਗੇ।
ਡਾਕਟਰ ਸਾਹਿਬ, ਪਹਿਲਾਂ ਵੀ ਇਦਾਂ ਦਾ ਕਦੀ ਮਾਹੌਲ ਬਣਿਆ?
ਮੈਨੂੰ ਜੋ ਇੱਥੇ ਸੁਣਨ ਦੇ ਵਿੱਚ ਮਿਲਿਆ, ਹੁਣੇ ਸਾਰਿਆਂ ਨਾਲ ਗੱਲ ਹੋਈ ਕਿ ਇੰਨੀਆਂ ਇਲੈਕਸ਼ਨਾਂ ਹੋ ਗਈਆਂ, ਸਾਡੇ ਨਗਰ ਦੇ ਸਰਪੰਚ ਸਾਹਿਬ ਜਿਹੜੇ ਸਾਡੇ ਵਾਈਸ ਪ੍ਰਧਾਨ ਰਹੇ ਪਰਮਿੰਦਰ ਸਿੰਘ ਬਿਲਗਾ ਜੀ, ਪਰਮਿੰਦਰ ਸਿੰਘ ਸੰਘੇੜਾ ਜੀ, ਉਹਨਾਂ ਨੇ ਵੀ 4 ਇਲੈਕਸ਼ਨਾਂ ਲੜੀਆਂ। ਅੰਦਰ ਚੇਅਰਮੈਨ ਸਨੀ ਜੀ ਸੀਗੇ, ਉਹ ਕਹਿੰਦੇ ਮੈਂ ਵੀ 6 ਇਲੈਕਸ਼ਨਾਂ ਲੜੀਆਂ। ਕਾਮਰੇਡ ਪੁਰਸ਼ੋਤਮ ਜੀ ਜਿਨ੍ਹਾਂ ਨੇ ਇੱਥੋਂ 6 ਇਲੈਕਸ਼ਨਾਂ ਲੜੀਆਂ ਔਰ ਐਮਪੀ ਦੀ ਚੋਣ ਵੀ ਲੜੀ ਹੈ, ਉਹਨਾਂ ਨੇ ਦੱਸਿਆ ਕਿ ਅੱਜ ਤਾਈਂ ਬਿਲਗੇ ਦੇ ਵਿੱਚ ਇਹ ਕਦੀ ਨਹੀਂ ਹੋਇਆ ਸੀ, ਵੋਟਾਂ ਪੈਂਦੀਆਂ ਸੀ, ਜਿਹਦਾ ਜਿਹਨੂੰ ਜੀ ਕਰਦਾ ਸੀ ਉਹ ਪਾ ਲੈਂਦਾ ਸੀ, ਪਰ ਆਹ ਜਿਹੜਾ ਕੰਮ, ਆਹ ਜਿਹੜਾ ਬਦਲ ਦਾ ਕੰਮ, ਨਵਾਂ ਬਦਲ ਇਹਨਾਂ ਨੇ ਜਿਹੜਾ ਲੋਕਾਂ ਸਾਹਮਣੇ ਲਿਆਂਦਾ ਹੈ, ਇਹਨੇ ਸਾਰੇ ਬਿਲਗੇ ਨੂੰ ਵੀ ਸ਼ਰਮਸਾਰ ਕੀਤਾ, ਕਿਉਂਕਿ ਸਾਡਾ ਜਿਹੜਾ ਪ੍ਰੋਟੈਸਟ ਹੈ, ਸਾਰੇ ਪਾਸੇ ਇਲੈਕਸ਼ਨ ਚੱਲੀ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਸਾਰੇ ਲੋਕ, ਦੁਨੀਆ 'ਚ ਬੈਠੇ ਸਾਰੇ ਲੋਕ ਦੇਖ ਰਹੇ ਹੈ ਕਿ ਕਿੱਦਾਂ ਇਹ ਸ਼ਹੀਦ ਆਜ਼ਮ ਭਗਤ ਸਿੰਘ ਔਰ BR Ambedkar ਸਾਹਿਬ ਦੀਆਂ ਫੋਟੋਆਂ ਲਾ ਕੇ, ਉਹਨਾਂ ਦੀਆਂ ਸਹੁੰਆਂ ਖਾ ਕੇ ਕਿੱਦਾਂ ਇਹ ਝੂਠ ਦਾ ਪ੍ਰਚਾਰ ਕਰ ਰਹੇ।
ਇਹਦੇ ਸਬੰਧ ਵਿੱਚ ਪਹਿਲਾਂ ਡੀਸੀ ਸਾਹਿਬ ਨੂੰ ਤੁਸੀਂ ਜਿਹੜਾ ਸੰਚੇਤ ਕੀਤਾ ਸੀ ਕਿ ਇਸ ਤਰ੍ਹਾਂ ਹੋ ਰਿਹਾ ਹੈਗਾ?
ਇਹਦੇ ਲਈ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਪਿਛਲੀ ਪੰਚਾਇਤਾਂ ਨੂੰ ਇਲੈਕਸ਼ਨ ਦੇਖਦੇ ਹੋਏ। ਉਹਦੇ ਵਿੱਚ ਜਿਹੜੇ ਇਹ ਅਫਸਰ ਸਾਹਿਬਾਨ ਹੈ ਇਹ ਗੱਲ ਨਹੀਂ ਸਮਝਦੇ, ਉੱਥੇ ਹਾਈ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ ਹੋਈਆਂ ਕਿ ਕਿਸੇ ਦੇ ਕਾਗਜ਼ ਇੱਦਾਂ ਰੱਦ ਨਾ ਕੀਤੇ ਜਾਣ। ਸੋ ਅਸੀਂ ਵਕੀਲ ਸਾਹਿਬਾਨ ਨਾਲ ਵੀ ਗੱਲ ਕੀਤੀ ਹੈ। ਅਸੀਂ ਜਿਹੜਾ ਕੰਟੈਂਪਟ ਦਾ ਕੇਸ ਹੈ ਇਹਨਾਂ ਆਰਓ ਸਾਹਿਬ ਔਰ ਏਆਰਓ ਸਾਹਿਬ ਦੇ ਉੱਤੇ ਅਸੀਂ ਉਹ ਵੀ ਪਾਵਾਂਗੇ।
ਠੀਕ।
Thank you.
Sir, ਅੱਜ ਬਿਲਗਾ ਦੇ ਵਿੱਚ ਜਿਹੜਾ ਹੈਗਾ ਵਾ ਚੋਣਾਂ ਨੂੰ ਲੈ ਕੇ ਜਿਹੜਾ ਹੈਗਾ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਹੈਗੇ ਇੱਥੇ ਧਰਨਾ ਲਗਾ ਰਹੇ ਸਨ, ਕੀ ਕਾਰਨ ਸੀਗਾ?
ਇਹ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਬਿਲਗਾ ਨਗਰ ਪੰਚਾਇਤ ਦੀ ਇਲੈਕਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਨੋਮੀਨੇਸ਼ਨਸ ਦਾ ਦੌਰ ਖਤਮ ਹੋਣ ਤੋਂ ਬਾਅਦ ਕੱਲ੍ਹ ਸਕਰੂਟਨੀ ਸੀਗੀ। ਸਕਰੂਟਨੀ ਦੇ ਵਿੱਚ ਜਿਹੜੇ ਰਿਟਰਨਿੰਗ ਅਫਸਰ ਹੈ ਉਹਨਾਂ ਨੇ ਫੈਸਲਾ ਲੈਣਾ ਹੁੰਦਾ ਹੈ ਕਾਗਜ਼ਾਂ ਦੇ ਸੰਬੰਧ ਵਿੱਚ, ਜਿਹੜੀ ਫਾਈਲਾਂ ਉਹਨਾਂ ਕੋਲ ਸਬਮਿਟ ਹੋਈਆਂ ਹੁੰਦੀਆਂ ਕਿ ਵੀ ਉਹ ਕਿਹੜੇ ਕਾਗਜ਼ ਐਕਸੈਪਟਡ ਹੈ, ਕਿਹੜੇ ਰਿਜੈਕਟਡ ਹੈ। ਇੱਥੇ ਜੋ ਹੁਣ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ 4 ਫਾਈਲਾਂ ਰਿਜੈਕਟ ਹੋਈਆਂ ਅਤੇ ਉਹਦੇ ਸੰਬੰਧ ਵਿੱਚ ਹੀ ਜਿਹੜੇ ਕੈਂਡੀਡੇਟ ਸੀ ਜਾਂ ਉਹਨਾਂ ਦੇ ਨਾਲ ਪੋਲੀਟੀਕਲ ਨੁਮਾਇੰਦੇ ਸੀਗੇ, ਉਹਨਾਂ 'ਚ ਰੋਸ ਸੀਗਾ ਕਿ ਵੀ ਉਹ ਰਿਜੈਕਸ਼ਨਸ ਨੂੰ ਲੈ ਕੇ ਰੋਸ ਸੀਗਾ, ਇਸ ਕਰਕੇ ਇਹ ਸਾਰੇ ਇਕੱਠੇ ਹੋਏ ਸੀਗੇ।
ਤੇ ਸਰ, ਆਬਜੈਕਸ਼ਨ ਹੈ ਕੀ ਸੀਗਾ, ਕੀ ਨਿਕਲਿਆ ਆਬਜੈਕਸ਼ਨ ਇਹਨਾਂ ਦਾ?
ਇਹ ਆਬਜੈਕਸ਼ਨ ਮੋਟੇ ਤੌਰ 'ਤੇ ਇਹਨਾਂ ਦਾ ਇਹੀ ਸੀਗਾ ਵੀ ਸਾਡੇ ਗਲਤ ਰਿਜੈਕਟ ਹੋਏ ਕਾਗਜ਼, ਠੀਕ ਹੈ। ਅਤੇ ਉਹਦੇ ਵਿੱਚ ਇਹਨਾਂ ਨਾਲ ਡਿਸਕਸ਼ਨ ਹੋਈ ਹੈ। ਹੁਣ ਡਿਸਕਸ਼ਨ ਦੇ ਵਿੱਚ ਇਹਨਾਂ ਨੂੰ ਦੱਸਿਆ ਗਿਆ ਕਿ ਵੀ ਇਹ ਆਰਓ ਦਾ ਡਿਸੀਜਨ ਹੁੰਦਾ, ਰਿਟਰਨਿੰਗ ਜਿਹੜੇ ਅਫਸਰ ਹੁੰਦੇ ਉਹ ਕੰਪੀਟੈਂਟ ਹੁੰਦੇ ਡਿਸੀਜਨ ਲੈਣ ਵਾਸਤੇ, ਉਹਨਾਂ ਨੇ ਫਾਈਲ ਕਰਨੀ ਹੈ।
ਕਿ ਵੀ ਧੱਕਾਸ਼ਾਹੀ ਹੈ, ਬਟ ਮੈਂ ਉਹਦੇ ਉੱਪਰ ਕਿੰਤੂ ਪਰੰਤੂ ਨਹੀਂ ਕਰ ਸਕਦਾ, ਨਾ ਹੀ ਮੈਂ ਕਮੈਂਟ ਕਰ ਸਕਦਾ, ਕਿਉਂਕਿ ਇਹ ਆਰਓ ਦਾ ਇੱਕ ਜੁਡੀਸ਼ੀਅਲ ਡਿਸੀਜਨ ਹੈ, ਕੁਆਜ਼ੀ ਜੁਡੀਸ਼ੀਅਲ ਅਸੀਂ ਕਹਿ ਦਿੰਦੇ ਹਾਂ। ਉਹ 'ਚ ਉਹਨੇ ਡਿਸੀਜਨ ਲਿੱਤਾ ਹੈ, ਆਪਣੀ ਕਪੈਸਿਟੀ ਦੇ ਵਿੱਚ ਡਿਸੀਜਨ ਲਿੱਤਾ ਹੈ ਤੇ ਇਹ ਕੰਪੀਟੈਂਟ ਕੋਰਟ ਹੀ ਡਿਸਾਈਡ ਕਰੇਗੀ ਕਿ ਉਹ ਡਿਸੀਜਨ ਕਿੱਥੇ ਠਹਿਰਦਾ ਹੈ।
ਕਿਉਂਕਿ ਤੁਸੀਂ ਵੀ ਕਾਗਜ਼ ਦੇਖੇ ਹੈਗੇ ਆ, ਕਾਗਜ਼ਾਂ ਦੇ ਵਿੱਚ ਕੋਈ ਕਮੀ ਲੱਗਦੀ ਹੈਗੀ ਆ?
ਨਹੀਂ, ਮੇਰੇ ਵੱਲੋਂ ਕਾਗਜ਼ ਨਹੀਂ ਐਗਜ਼ਾਮਿਨ ਕੀਤੇ ਗਏ। ਨਾ ਹੀ ਮੇਰੀ ਅਥਾਰਟੀ ਹੈ, ਨਾ ਪਾਵਰ ਹੈ ਤੇ ਮੈਂ ਉਹ ਨੋਮੀਨੇਸ਼ਨ ਕਾਗਜ਼ ਮੈਂ ਨਹੀਂ ਐਗਜ਼ਾਮਿਨ ਕਰ ਸਕਦਾ।
ਓਕੇ, ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੋਈ ਨਹੀਂ, ਇਲੈਕਸ਼ਨ ਦਾ ਪ੍ਰੋਸੈਸ ਚੱਲ ਰਿਹਾ ਜੀ, ਪੀਸਫੁਲ ਚੱਲ ਰਿਹਾ। ਉਹਨਾਂ ਨੂੰ ਸਮਝਾਇਆ ਗਿਆ ਕਿ ਵੀ they can take the legal remedies, ਜੋ ਵੀ ਉਹ ਚਾਹਣ ਉਹ ਲੀਗਲ ਰੈਮਡੀਜ਼ ਲੈ ਸਕਦੇ ਹੈ, ਠੀਕ ਹੈ, ਤੇ ਲੀਗਲ ਰਾਈਟਸ ਉਹਨਾਂ ਦੇ ਹੈਗੇ ਆ। ਜੇ ਆਰਓ ਵੱਲੋਂ ਕੋਈ ਡਿਸੀਜਨ ਲਿੱਤਾ ਗਿਆ, ਉਹਦੇ ਫਰਦਰ ਲੀਗਲ ਰਾਈਟਸ ਪਾਰਟੀਜ਼ ਕੋਲ ਹੈਗੇ ਆ, ਕੈਂਡੀਡੇਟਸ ਕੋਲ ਹੈਗੇ, they can exercise those legal rights, but ਜਿਹੜਾ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਪੀਸਫੁਲੀ ਚੱਲੇਗਾ।
ਸਰ, ਚੋਣਾਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਚੋਣਾਂ ਨੂੰ ਲੈ ਕੇ ਮੈਂ ਬਿਲਗਾ ਵਾਸੀਆਂ ਨੂੰ ਆਪਣੇ ਵੱਲੋਂ ਇਹ ਸੰਦੇਸ਼ ਦੇਣਾ ਚਾਹਾਂਗਾ ਤੇ ਨਾਲ ਹੀ ਰਿਕੁਐਸਟ ਕਰਨਾ ਚਾਹਾਂਗਾ ਕਿ ਜਿਹੜਾ ਚੋਣਾਂ ਦਾ ਪ੍ਰੋਸੈਸ ਹੈ, ਇਹ ਸਾਨੂੰ ਦੇਸ਼ ਦੀ ਤਕਰੀਬਨ 100 ਸਾਲ ਤੋਂ ਉੱਪਰ ਗੁਲਾਮੀ ਤੋਂ ਬਾਅਦ ਸਾਨੂੰ ਆਜ਼ਾਦੀ ਮਿਲੀ ਹੈ। ਉਸ ਤੋਂ ਬਾਅਦ ਸਾਨੂੰ ਇਹ ਚੋਣਾਂ ਦਾ ਜਾਂ ਡੈਮੋਕ੍ਰੇਸੀ ਦਾ ਅਧਿਕਾਰ ਮਿਲਿਆ, ਠੀਕ ਹੈ। ਇਹ ਬਹੁਤ ਵੱਡਮੁੱਲਾ ਅਧਿਕਾਰ ਹੈ ਤੇ ਜਿਹੜਾ ਇਹ ਥਰਡ ਟਾਇਰ ਆਫ ਗਵਰਨਮੈਂਟ ਹੈ, ਜਿਹੜਾ 1992 ਤੋਂ ਲਾਗੂ ਹੋਇਆ ਹੈ, ਉਹਦੇ ਤਹਿਤ ਹੀ ਲੋਕਲ ਇੱਕ ਗਵਰਨਮੈਂਟ ਦੀ ਚੋਣ ਕਰਨੀ ਹੁੰਦੀ ਹੈ, ਜੋ ਅਸੀਂ ਪਿੱਛੇ ਜੇ ਪੰਚਾਇਤਾਂ ਦੀ ਕਰਾਈ ਹੈ ਤੇ ਹੁਣ ਇਹ ਬਿਲਗਾ ਕਮੇਟੀ ਦੀ ਚੋਣ ਹੈ। ਸੋ ਮੇਰਾ ਲੋਕਾਂ ਨੂੰ, ਬਿਲਗਾ ਵਾਸੀਆਂ ਨੂੰ, ਜਿਹੜਾ ਬਿਲਗੇ ਦੇ ਵੋਟਰਸ ਹੈ ਉਹਨਾਂ ਨੂੰ, ਸਨਿਮਰ ਤੇ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਹ ਬੇਨਤੀ ਹੈ ਕਿ ਇਸ ਅਧਿਕਾਰ ਨੂੰ ਬੜਾ ਸੋਚ ਸਮਝ ਕੇ ਤੇ ਆਪਣਾ ਸ਼ਾਂਤੀਪੂਰਵਕ ਯੂਜ਼ ਕਰਨ ਤੇ ਆਪਣੇ ਬਿਲਗਾ ਵਾਸਤੇ ਇੱਕ ਵਧੀਆ ਸਰਕਾਰ ਦੀ ਚੋਣ ਕਰਨ।
ਸਰ, ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ?
ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਹੋਣਗੇ ਜੀ। ਬਿਲਗਾ ਦੇ ਵਿੱਚ ਟੋਟਲ 13 ਵਾਰਡ ਹੈਗੇ ਹੈ, ਠੀਕ ਹੈ, 13 ਹੀ ਪੋਲਿੰਗ ਸਟੇਸ਼ਨ ਹੈਗੇ ਹੈ, ਠੀਕ ਹੈ। ਇੱਥੇ 13 ਪੋਲਿੰਗ ਸਟੇਸ਼ਨਾਂ ਤੇ VOTING ਹੈ। ਇਹ ਸਾਡੇ ਵੱਲੋਂ ਪੂਰੀ ਅਮਨ ਅਮਾਨ ਨਾਲ ਤੇ ਸ਼ਾਂਤੀ ਨਾਲ ਤੇ ਵਿਧੀਵਤ ਕਰਾਈ ਜਾਏਗੀ। ਇਹਦੇ ਸੰਬੰਧ ਵਿੱਚ ਬਿਲਗਾ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਵੀ ਜਿਹੜੇ ਪੁਲਿਸ ਦੇ ਜਾਂ ਸਿਕਿਉਰਿਟੀ ਦੇ ਪੂਰੇ ਇੰਤਜ਼ਾਮ ਹੋਣਗੇ, ਬਿਨਾਂ ਕਿਸੇ ਡਰ, ਭੈ ਅਤੇ ਲੋਭ ਤੋਂ ਵੋਟ ਦੇ ਅਧਿਕਾਰ ਦੀ ਵਰਤੋਂ ਬਿਲਗਾ ਵਾਸੀ ਕਰਨ।
ਸਰ, ਕੁਝ ਜਿਹੜੇ ਬੂਥ ਹੁੰਦੇ ਨੇ ਸੈਂਸਿਟਿਵ ਵੀ ਹੁੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਕਿਉਂਕਿ ਇਹ ਕਮੇਟੀ ਦੀ ਇਲੈਕਸ਼ਨ ਹੈ, 13 ਦੇ 13 ਬੂਥਾਂ ਦੇ ਉੱਪਰ ਅਸੀਂ ਪੁਖਤਾ ਪ੍ਰਬੰਧ ਕਰਾਂਗੇ ਸਿਕਿਉਰਿਟੀ ਦੇ।
ਸਰ, ਕੈਮਰੇ ਵਗੈਰਾ ਵੀ ਲਗਾਏ ਜਾਣਗੇ?
ਹਾਂਜੀ, ਬਿਲਕੁਲ। ਵੀਡੀਓ ਰਿਕਾਰਡਿੰਗ ਜੋ ਕਮਿਸ਼ਨ ਦੀ ਹਦਾਇਤਾਂ ਹੈਗੀਆਂ, ਹਾਈ ਕੋਰਟ ਦੀ ਹਦਾਇਤਾਂ ਹੈ, ਉਹਨਾਂ ਮੁਤਾਬਕ ਪੂਰੇ ਵੀਡੀਓਗ੍ਰਾਫੀ ਵੀ ਹੋਏਗੀ, ਸਾਰਾ ਕੁਝ ਹੋਏਗਾ ਜੀ।
ਸਰ, 13 ਦੇ ਵਿੱਚੋਂ ਦੋ ਤਾਂ ਰਿਜੈਕਟ ਹੋਏ, ਹੁਣ ਇਲੈਕਸ਼ਨ ਕਿੰਨੇ ਤੇ ਹੋਏਗੀ?
ਦੋ ਨਹੀਂ, ਫਾਰਮ ਰਿਜੈਕਟ ਹੋਏ ਹੈ, ਹਾਂ, ਉਹਨਾਂ ਵਿੱਚ ਜਿਹੜੇ ਦੋ ਵਾਰਡ ਤੁਸੀਂ ਗੱਲ ਸਹੀ ਕਹਿ ਰਹੇ ਹੋ, ਉਹਨਾਂ ਵਿੱਚ ਹੁਣ single single candidate I think ਰਹਿ ਗਿਆ ਹੈ, ਠੀਕ ਹੈ। ਜੇ ਉੱਥੇ ਸਿੰਗਲ ਕੈਂਡੀਡੇਟ ਰਹਿ ਗਿਆ ਕਿ ਫਿਰ ਉੱਥੇ ਇਲੈਕਸ਼ਨ ਨਹੀਂ ਹੋਏਗੀ, ਫਿਰ 11 ਵਾਰਡਾਂ 'ਚ ਇਲੈਕਸ਼ਨ ਹੋਏਗੀ। ਹਾਂਜੀ।
ਠੀਕ ਹੈ ਸਰ, thank you.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਸਾਰੇ ਚੈਨਲਸ ਦੇ ਸੁਣਨ ਵਾਲੇ ਵਿਊਅਰਸ ਨੂੰ, ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੂਸਰਾ ਤੁਹਾਡਾ ਸਵਾਲ ਨਾਮਜ਼ਦਗੀਆਂ ਰੱਦ ਹੋਣ ਦਾ। ਨਾਮਜ਼ਦਗੀਆਂ ਜਿਹੜੀਆਂ ਰੱਦ ਹੋਈਆਂ ਹੋਣਗੀਆਂ, ਉਹ ਟੈਕਨੀਕਲੀ ਜੇ ਕੋਈ ਕਾਗਜ਼ਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਈ ਹੋਏਗੀ, ਉਸ ਹਿਸਾਬ ਦੇ ਨਾਲ ਰੱਦ ਹੋਈਆਂ ਹੋਣਗੀਆਂ। ਔਰ ਦੋਸ਼ ਜਿਹੜੇ ਨੇ ਉਹ ਬੇਬੁਨਿਆਦ ਨੇ, ਲੱਗਦੇ ਹੁੰਦੇ, ਵਿਰੋਧੀ ਧਿਰਾਂ ਦੋਸ਼ ਲਾਉਂਦੀਆਂ ਹੁੰਦੀਆਂ। ਤੇ ਕਾਗਜ਼ ਜਿਹੜੇ ਜਿੰਨਾ ਮੈਂ ਪਤਾ ਕੀਤਾ, ਉਹ ਉਹਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਦਾ ਕਰਕੇ ਕਾਗਜ਼ ਰੱਦ ਹੋਏ।
ਬਿਲਗੇ ਦੇ ਲੋਕਾਂ ਕੋਲੋਂ ਜਿਹੜੀ ਤੁਸੀਂ ਵੋਟ ਮੰਗਣ ਜਾ ਰਹੇ ਆ, ਕੀ ਮੁੱਦਾ, ਕੀ ਏਜੰਡਾ?
ਸਭ ਤੋਂ ਪਹਿਲਾਂ ਤਾਂ ਇਹ ਧਰਤੀ ਬੜੀ ਭਾਗਾਂ ਵਾਲੀ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹਦਾ ਇੱਕ ਇੱਕ ਇੰਚ ਪਵਿੱਤਰ ਆ। ਔਰ ਦੂਸਰਾ ਇਹ ਰੌਸ਼ਨ ਦਿਮਾਗ ਲੋਕਾਂ ਦਾ ਸ਼ਹਿਰ ਆ। ਇੱਥੋਂ ਆਜ਼ਾਦੀ ਘੁਲਾਟੀਏ ਜਿਹੜੇ ਉਹ 78 ਦੀ ਗਿਣਤੀ ਦੇ ਵਿੱਚ ਆਜ਼ਾਦੀ ਘੁਲਾਟੀਏ ਇਸ ਛੋਟੇ ਜਿਹੇ ਨਗਰ ਦੇ ਵਿੱਚੋਂ ਪੈਦਾ ਹੋਏ ਆ। ਇਸ ਕਰਕੇ ਇੱਥੇ ਵੋਟ ਮੰਗਣ ਵਾਸਤੇ ਤੁਹਾਨੂੰ ਕੁਝ ਸਮਝਾਉਣ ਦੀ ਜ਼ਰੂਰਤ ਨਹੀਂ ਪੈਂਦੀ। ਹਰ ਘਰ ਦੇ ਵਿੱਚ ਜਿਹੜੇ ਆ ਲੋਕ ਜਿਹੜੇ ਨੇ ਉਹ ਸਾਰੇ ਹੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਕਿ ਬਿਲਗੇ ਦੇ ਵਿੱਚ ਹਰ ਘਰ ਦੇ ਵਿੱਚ ਲੀਡਰ ਪੈਦਾ ਹੁੰਦਾ, ਹਰ ਘਰ ਦੇ ਵਿੱਚ ਸਿਆਸਤ ਨੂੰ ਸੋਚਣ ਦੀ, ਸਮਝਣ ਦੀ ਸ਼ਕਤੀ ਰੱਖਣ ਵਾਲੇ ਲੋਕ ਪੈਦਾ ਹੋਏ ਨੇ ਇੱਥੇ। ਪਰਮਾਤਮਾ ਦੀ ਕੋਈ ਅਪਾਰ ਕਿਰਪਾ ਇਹਨਾਂ ਦੇ ਉੱਤੇ। ਅਸੀਂ ਆਪਣੇ ਵਿਕਾਸ ਦੇ ਨਾਮ ਤੇ ਮੇਰਾ ਇਸ ਗੁਰੂ ਸਾਹਿਬ ਦੀ ਧਰਤੀ ਮੈਂ ਇਹਨੂੰ ਮੰਨਦੀ ਹਾਂ, ਇਹਨੂੰ ਬਹੁਤ ਸੁੰਦਰ, ਸੋਹਣਾ ਤੇ ਵਿਕਾਸ ਪੱਖੋਂ ਨਿਵੇਕਲਾ ਬਣਾਉਣ ਦੀ ਮੇਰੀ ਆਪਣੀ ਇੱਛਾ ਆ। ਮੈਂ ਜੇ ਇਹ ਕਹੂੰ ਕਿ ਵੀ ਡਿਵੈਲਪਮੈਂਟ ਤਾਂ ਹਰ ਥਾਂ ਤੇ ਹੁੰਦੀਆਂ ਨੇ, ਪਰ ਕੋਈ ਕੋਈ ਸ਼ਹਿਰ, ਕੋਈ ਧਰਤੀ ਤੁਹਾਡੇ ਦਿਲ ਦੇ ਨੇੜੇ ਹੁੰਦੀ ਹੈ। ਉਸ ਹਿਸਾਬ ਦੇ ਨਾਲ ਮੈਂ ਇੱਥੇ ਡਿਵੈਲਪਮੈਂਟ ਸ਼ੁਰੂ ਕੀਤੀ ਹੈ ਸਟੈਪ ਬਾਈ ਸਟੈਪ। ਜਿਹੜੇ ਜਿਹੜੇ ਕੰਮ ਮੈਨੂੰ ਮੁੱਖ ਤੌਰ ਤੇ ਕਰਨ ਵਾਲੇ ਲੱਗਦੇ ਨੇ, ਮੈਂ ਉਹ ਸਟਾਰਟ ਕੀਤੇ ਹੋਏ ਨੇ।
ਕੋਈ ਇੱਕ ਦੋ ਕੰਮ ਵੱਡੇ ਗਿਣਾਓਗੇ ਜਿਹੜੇ ਹੁਣ ਤੱਕ ਕੋਈ ਰੂਪ ਲੈ ਸਕੇ ਆ?
ਸਭ ਤੋਂ ਪਹਿਲਾਂ ਸਟਾਰਟ ਹੁੰਦਿਆਂ ਜਦੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ 22 ਦੇ ਵਿੱਚ, 22 ਦੇ ਵਿੱਚ ਹੀ ਸਾਨੂੰ ਮਾਨਯੋਗ ਸੀਐਮ ਸਾਹਿਬ ਨੇ ਗ੍ਰਾਂਟਾਂ ਜਿਹੜੀਆਂ ਉਹ ਦਿੱਤੀਆਂ, ਜਿਹਦੇ ਵਿੱਚ 5 ਕਰੋੜ ਰੁਪਈਆ ਬਿਲਗੇ ਵਾਸਤੇ ਲੈ ਕੇ ਆਂਦਾ ਸੀ, ਜਿਹਦੇ ਵਿੱਚ ਅਸੀਂ ਜਿੰਨੀਆਂ ਸਾਡੀਆਂ ਰਹਿੰਦੀਆਂ ਗਲੀਆਂ, ਸੜਕਾਂ, ਫਿਰ ਸਾਡੇ ਖੂਹਾਂ ਦੇ ਡੇਰਿਆਂ ਦੇ ਕੁਛ ਜਿੱਥੇ ਕਿਤੇ ਔਖੀਆਂ ਥਾਵਾਂ ਜਿੱਥੋਂ ਲੋਕਾਂ ਦਾ ਲੰਘਣਾ ਔਖਾ, ਉਹ ਰਸਤੇ ਬਣਾਏ ਨੇ, ਡੇਰੇ ਬਣਾਏ ਨੇ। ਉਸ ਤੋਂ ਇਲਾਵਾ ਤਕਰੀਬਨ 11 ਜਾਂ 12 ਦੇ ਕਰੀਬ ਅਸੀਂ ਵੱਡੀਆਂ ਧਰਮਸ਼ਾਲਾਵਾਂ ਜਿਹੜੀਆਂ ਬਿਲਗੇ ਦੇ ਵਿੱਚ ਹਰ ਇੱਕ ਕਮਿਊਨਿਟੀ ਦੀਆਂ, ਜੇ ਕਈ ਵਾਰੀ ਦੋ ਦੋ ਵੀ ਕਈਆਂ ਕਮਿਊਨਿਟੀਜ਼ ਨੂੰ, ਕਿਉਂਕਿ ਜਿਸ ਹਿਸਾਬ ਦੀ ਆਬਾਦੀ ਆ, ਜਿਸ ਹਿਸਾਬ ਦੀ ਡਿਮਾਂਡ ਆ, ਇਹ ਮੇਰੇ ਜਿਹੜੇ ਧਰਮਸ਼ਾਲਾਵਾਂ ਨੇ, ਇਹ ਇੱਕ ਮੇਰਾ ਪ੍ਰੋਜੈਕਟ ਐਸਾ ਆ ਕਿ ਜਿਹਨੂੰ ਮੈਂ ਬਹੁਤ ਜ਼ਰੂਰੀ ਸਮਝਦੀ ਹਾਂ ਕਿ ਜਿੱਥੇ ਜਿੱਥੇ ਲੋਕ ਵਸਦੇ, ਛੋਟੇ ਛੋਟੇ ਘਰ ਹੁੰਦੇ ਆ, ਉਹਨਾਂ ਦੇ ਦੁੱਖ ਸੁੱਖ ਵਾਸਤੇ ਉਹਨਾਂ ਕੋਲ ਥਾਂ ਨਹੀਂ ਹੁੰਦੀ। ਔਰ ਇਹ ਚੀਜ਼ਾਂ ਮੈਂ ਆਪਣੀ ਅੱਖੀਂ ਦੇਖੀਆਂ ਸੀ ਇਲੈਕਸ਼ਨ ਦੇ ਵਿੱਚ। ਇਸ ਕਰਕੇ ਸ਼ਹਿਰੀ ਥਾਵਾਂ ਦੇ ਉੱਤੇ ਖਾਸ ਤੌਰ ਤੇ ਮੇਰੀ ਤਵੱਜੋ ਜਿਹੜੀ ਹੈ ਉਹ ਧਰਮਸ਼ਾਲਾਵਾਂ ਤੇ ਹੈ। ਬਿਲਗੇ ਦੇ ਵਿੱਚ ਵੀ, ਨਕੋਦਰ ਦੇ ਵਿੱਚ ਵੀ ਮੈਂ ਧਰਮਸ਼ਾਲਾਵਾਂ ਦੇ ਉੱਤੇ ਖਾਸ ਤਵੱਜੋ ਦੇ ਰਹੀ ਹਾਂ। ਇਹ ਹੱਕ ਬਣਦਾ ਗਰੀਬਾਂ ਦਾ, ਜਿਨ੍ਹਾਂ ਦੇ ਕੋਲ ਘਰ ਥਾਂ ਥੋੜੇ ਨੇ, ਕਿ ਉਹ ਇੱਕ ਚੰਗੀ ਸਾਫ਼ ਸੁਥਰੀ ਥਾਂ ਦੇ ਉੱਤੇ ਆਪਣੇ ਦਿਨ ਸੁੱਧ ਵੀ ਕਰਨ, ਆਪਣਾ ਜੰਮਣ ਮਰਨ ਜੋ ਵੀ ਉਹਨਾਂ ਦੀ ਜ਼ਰੂਰਤ ਹੋਵੇ ਉੱਥੇ ਕਰਨ। ਤਕਰੀਬਨ 11-12 ਧਰਮਸ਼ਾਲਾਵਾਂ ਜਿਹੜੀਆਂ ਨਕੋਦਰ ਦੇ ਇੱਥੇ ਸਾਡੇ ਬਿਲਗੇ ਦੇ ਵਿੱਚ ਬਣ ਰਹੀਆਂ ਨੇ। ਨੈਕਸਟ, ਇਸ ਤੋਂ ਇਲਾਵਾ ਇਹਦੇ ਵਿੱਚ ਲਾਈਟਾਂ ਸ਼ਹਿਰ ਦੇ ਵਿੱਚ ਲਾਈਆਂ ਨੇ। ਅਗਲੀਆਂ ਲਾਈਟਾਂ ਹੋਰ ਲਾਉਣ ਵਾਸਤੇ 32 ਲੱਖ ਰੁਪਈਆ ਜਿਹੜਾ ਉਹ ਹੋਰ ਸੈਂਕਸ਼ਨ ਕੀਤਾ ਗਿਆ, ਜਿਹਦਾ ਟੈਂਡਰ ਵੀ ਲੱਗ ਚੁੱਕਿਆ। ਅਸੀਂ ਇਲੈਕਸ਼ਨ ਤੋਂ ਬਾਅਦ ਸਟਾਰਟ ਕਰਾਂਗੇ, ਜਿਹਦੇ ਨਾਲ ਪੂਰੀਆਂ ਅਸੀਂ ਸਾਡੀਆਂ ਸੜਕਾਂ ਤੇ ਮੇਨ ਜਿਹੜੀਆਂ ਸਾਰੀਆਂ ਸੜਕਾਂ ਜਾਂ ਇਸ ਸ਼ਹਿਰ ਦੀ ਦਿੱਖ ਤੇ ਵੱਡੇ ਰਸਤੇ, ਸਕੂਲਾਂ ਨੂੰ ਜਾਣ ਵਾਲੇ ਰਸਤੇ, ਹਸਪਤਾਲਾਂ ਨੂੰ ਜਾਣ ਵਾਲੇ ਰਸਤੇ, ਹਰ ਉਹ ਥਾਂ ਜਿੰਨਾ ਸਾਡੇ ਕੋਲ ਇੰਨੇ ਪੈਸਿਆਂ ਨਾਲ ਕਵਰ ਹੋਏਗਾ, ਅਸੀਂ ਉਹ ਜਿਹੜਾ ਲਾਈਟਾਂ ਦੇ ਨਾਲ ਕਵਰ ਕਰਾਂਗੇ। ਬਹੁਤ ਸਾਰੇ ਕੈਮਰੇ ਲੱਗੇ ਨੇ ਉਸੇ ਦੇ ਵਿੱਚੋਂ। ਔਰ ਉਸ ਤੋਂ ਬਾਅਦ ਸਾਨੂੰ ਇੱਕ ਵੱਡਾ ਪ੍ਰੋਜੈਕਟ ਜਿਹੜਾ ਉਹ ਮਿਲਿਆ ਇੱਥੇ ਸੀਵਰ ਦਾ, ਕਿਉਂਕਿ ਸੀਵਰ ਦਾ ਹਜੇ ਪੂਰਾ ਪ੍ਰੋਜੈਕਟ ਨਹੀਂ ਹੈ, ਇਹ ਇੱਕ ਛੋਟਾ ਪੋਰਸ਼ਨ ਆ ਜਿਹੜਾ ਨਰਕ ਵਰਗੀ ਜ਼ਿੰਦਗੀ ਲੋਕ ਬਰਸਾਤ ਦੇ ਦਿਨਾਂ ਦੇ ਵਿੱਚ ਜਿਉਂਦੇ ਸੀ। 2-2 ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾਂਦਾ ਸੀ, ਸੱਪ ਜਾਂਦੇ ਸੀ, ਆਪਣਾ ਸਮਾਨ ਉੱਚੀ ਥਾਵਾਂ ਤੇ ਰੱਖਦੇ ਸੀ, ਕਈਆਂ ਨੂੰ ਘਰ ਛੱਡਣੇ ਪੈ ਜਾਂਦੇ ਸੀ। ਬਿਲਗੇ ਦੇ ਵਿੱਚ 8 ਛੱਪੜ ਨੇ ਔਰ ਜਿਨ੍ਹਾਂ ਦੇ ਵਿੱਚੋਂ ਕੁਛ ਕੁ ਛੱਪੜ ਐਸੇ ਨੇ ਜਿਹੜੇ ਬਿਲਕੁਲ ਆਬਾਦੀ ਦੇ ਵਿੱਚੋਂ ਵਿੱਚ ਤੇ ਖਾਸ ਕਰਕੇ ਐਸੀ ਮੁਹੱਲਿਆਂ ਦੇ ਵਿੱਚ ਦੀ ਹੋ ਕੇ ਉਹ ਛੱਪੜ ਜਿਹੜੇ ਲੰਘਦੇ ਸੀ, ਬਹੁਤ ਬੁਰੀ ਹਾਲਤ ਸੀ। ਮੈਂ ਆਪ ਪਹੁੰਚੇ ਟੰਗ ਕੇ ਪਾਣੀ ਦੇ ਵਿੱਚ ਘੁੰਮਦੀ ਰਹੀ ਹਾਂ ਪਹਿਲੇ ਸਾਲ ਦੇ ਵਿੱਚ, ਤੇ ਉਹਨੂੰ ਦੇਖਦੇ ਹੋਏ ਫਿਰ ਅਸੀਂ ਆਪਣੀ ਡਿਮਾਂਡ ਸਰਕਾਰ ਕੋਲ ਰੱਖੀ। ਉਹਨਾਂ ਨੇ ਤਕਰੀਬਨ 35.5 ਕਰੋੜ ਰੁਪਈਆ ਜਿਹੜਾ ਉਹ ਆਊਟਰ ਜਿਹੜਾ ਸੀਵਰ ਹੈ ਛੱਪੜਾਂ ਦੇ ਨਾਲ ਜੋੜਨ ਵਾਸਤੇ, ਉਹ ਤੇ ਨਾਲ ਉਹਦੇ ਐਸਟੀਪੀ ਜਿੱਥੇ ਪਾਣੀ ਨੇ ਸਾਫ਼ ਹੋਣਾ, ਉਹ ਪ੍ਰੋਜੈਕਟ ਲੈ ਕੇ ਆਂਦਾ ਸੀ। ਉਸ ਤੋਂ ਅਗਲਾ ਜਿਹੜਾ ਨਾਲ ਹੀ ਜਿਹੜੀਆਂ ਸੜਕਾਂ ਸੀ ਪੱਟਣੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਦੀ ਸੀਵਰ ਪੈਣਾ ਸੀ, ਉਹਨਾਂ ਉਹਨਾਂ ਸੜਕਾਂ ਦੇ ਵਿੱਚ ਉਹਨੇ ਪ੍ਰੋਜੈਕਟ ਵਾਸਤੇ 1 ਕਰੋੜ 63 ਲੱਖ ਰੁਪਈਆ ਜਿਹੜਾ ਉਹ ਸਾਫ਼ ਪਾਣੀ ਵਾਸਤੇ ਵੀ ਨਾਲ ਦੀ ਨਾਲ ਉਹ ਵੀ ਕੰਮ ਜਿਹੜਾ ਹੁਣ ਸੀਵਰ ਦੇ ਨਾਲ ਹੀ ਚੱਲਿਆ। Then ਉਸ ਤੋਂ ਅੱਗੇ ਹੁਣ ਅਸੀਂ WTP ਜਿਹੜਾ ਸ਼ਹਿਰਾਂ ਦੇ ਵਿੱਚ ਵਾਟਰ ਸਪਲਾਈ ਦਾ ਜਿਹੜਾ ਸਾਧਨ ਹੈ, ਇੱਕ ਵੱਡਾ ਸਾਧਨ ਹੈ, ਵੱਡਾ ਵਾਟਰ ਟੈਂਕ ਤੇ ਉਹਦੇ ਨਾਲ ਪੂਰੇ ਬਿਲਗੇ ਦੀ ਜਿਹੜੀ ਪਾਣੀ, ਸਾਫ਼ ਪਾਣੀ ਦੀ ਸਪਲਾਈ ਆ, ਉਹਦੇ ਵਾਸਤੇ ਸਾਨੂੰ 11 ਕਰੋੜ ਰੁਪਈਆ ਸੈਂਕਸ਼ਨ ਹੋ ਚੁੱਕਿਆ। ਮੇਬੀ ਉਹਦਾ ਟੈਂਡਰ ਵੀ ਲੱਗ ਚੁੱਕਿਆ। ਅਸੀਂ ਇਲੈਕਸ਼ਨ ਤੋਂ ਬਾਅਦ ਉਹ ਵੀ ਕੰਮ ਕਰਾਂਗੇ। ਔਰ ਐਦਾਂ ਕੁੱਲ ਮਿਲਾ ਕੇ ਅਸੀਂ ਇਹ ਮੋਟੇ-ਮੋਟੇ ਕੰਮ ਨੇ ਜਿਹੜੇ ਜਿਹੜੇ ਮੇਰੇ ਧਿਆਨ ਦੇ ਵਿੱਚ ਆ, ਜਿਹੜੇ ਅਸੀਂ ਹੁਣ ਤੱਕ ਕਰ ਚੁੱਕੇ ਆ, ਕਰ ਰਹੇ ਆ। ਔਰ ਬਹੁਤ ਸਾਰੀਆਂ ਸੜਕਾਂ ਸਾਡੀਆਂ ਹਜੇ ਪੱਟੀਆਂ ਪਈਆਂ ਨੇ। ਬਿਲਗਾ ਮੁਆਈ ਰੋਡ ਜਿਹੜਾ ਇੱਕ ਇੱਕ ਕਿਸਮ ਦਾ ਕਲੰਕ ਲੱਗਿਆ ਹੋਇਆ ਸੀ ਇਸ ਗੁਰੂ ਸਾਹਿਬ ਦੀ ਧਰਤੀ ਨੂੰ ਕਿ ਪਤਾ ਨਹੀਂ ਕਦੋਂ ਦੀ ਬਣੀ ਸੀ, ਕਿਵੇਂ ਦੀ ਬਣੀ ਸੀ, ਉਹ ਬਹੁਤ ਵਧੀਆ ਤਰੀਕੇ ਦੀ 9.5 ਕਿਲੋਮੀਟਰ ਦੀ ਸੜਕ ਅਸੀਂ ਉਹ ਬਣਾਈ ਹੈ ਔਰ ਉਹਦੇ ਵਿੱਚੋਂ ਪੌਣਾ ਕਿਲੋਮੀਟਰ ਜਿਹਦੇ 'ਚ ਅਸੀਂ ਸੀਵਰ ਪਾਇਆ ਸੀ, ਉਹ ਤਕਰੀਬਨ 1 ਕਰੋੜ ਦਾ ਕੰਮ ਹੈ ਜਿਹੜਾ ਹੁਣ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ, ਉਹਦੇ ਤੇ ਕੰਮ ਚੱਲਦਾ, ਕਿਉਂਕਿ ਸੀਵਰ ਨੂੰ ਛੱਡਣਾ ਪੈਂਦਾ ਇੱਕ ਸਾਲ।